ਹਮੇਸ਼ਾ ਜਿਹੜੀ ਆ ਮੁੱਖ ਭੂਮਿਕਾ ਰਹੀ ਆ ਤੇ ਪੰਥ ਵਿਰੋਧੀ ਤਾਕਤਾਂ ਨਾਲ, ਡੇਰੇ ਸਰਸੇ ਵਾਲੇ ਨਾਲ ਇਹਨਾਂ ਦੀਆਂ ਯਾਰੀਆਂ ਉਹ ਜੱਗ ਜ਼ਾਹਿਰ ਨੇ, ਉਹਨਾਂ ਨੂੰ ਮਾਫੀਆਂ ਜੱਗ ਜ਼ਾਹਿਰ ਨੇ।
ਲੰਬਾ ਸਮਾਂ ਅਕਾਲੀ ਦਲ ਦੇ ਪ੍ਰਧਾਨ ਰਹੇ ਆ। ਕੋਈ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਇਹਨਾਂ ਦਾ ਰਹਿ ਗਿਆ ਜਿਨ੍ਹਾਂ ਦੀ ਕੋਈ ਵੀ ਕੰਟਰੀਬਿਊਸ਼ਨ ਨਹੀਂ ਸੀ ਅਕਾਲੀ ਦਲ ਵਾਸਤੇ। ਉਹ ਐਮਐਲਏ ਵੀ ਬਣ ਗਏ, ਐਮਪੀ ਵੀ ਬਣ ਗਏ, ਵਜ਼ੀਰ ਵੀ ਬਣ ਗਏ ਤੇ ਹੁਣ ਹੀ ਸਬਰ ਕਰਦੇ ਭਈ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਤੇ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਮੰਨ ਲੈਂਦੇ।
ਕਿਹੜੀ ਸਲਿੱਪ ਤੁਹਾਡੇ ਕੋਲ ਆ, ਕਿੱਥੇ ਪੈਸੇ ਆਇਆ ਕਰਨਗੇ, ਕਿੱਦਾਂ ਭਰਤੀ ਕਰੋ?
ਇਹੋ ਜਿਹੇ ਸਿੱਖ ਨੇ ਆਪਣਾ ਝੱਗਾ ਚੱਕ ਕੇ ਆਪਣਾ ਢਿੱਡ ਨੰਗਾ ਕਰੀ ਜਾਂਦੇ ਆ। ਜੇ ਅਸੀਂ ਅਕਾਲ ਤਖਤ ਦਾ ਸਤਿਕਾਰ ਇੰਨਾ ਕੁ ਕਰਾਂਗੇ ਤੇ ਦੂਜੀਆਂ ਕੌਮਾਂ ਕਿਉਂ ਸਤਿਕਾਰ ਕਿਸ ਤਰ੍ਹਾਂ ਕਰਨਗੀਆਂ ਉਹਦੀਆਂ? ਇਸ ਕਰਕੇ ਮੈਂ ਕਹਿੰਦਾ ਇਹਨਾਂ ਨੂੰ ਰੱਬ ਅਕਲ ਦੇਵੇ, ਇਹ ਸਿੱਧੇ ਰਾਹ ਆ ਜਾਣ। ਬਹੁਤ ਨੁਕਸਾਨ ਕੌਮ ਦਾ ਹੋ ਗਿਆ, ਨਹੀਂ ਤੇ ਚੀਮਿਆਂ ਸ਼ੀਮਿਆਂ ਨੂੰ ਮੁੜ ਕੇ ਲੋਕਾਂ ਨੇ ਘਰਾਂ ਤੋਂ ਬਾਹਰ ਨਹੀਂ ਨਿਕਲਣ ਦੇਣਾ।
ਧਾਮੀ ਤੇ ਬਡੂੰਗਰ ਉਹ ਕਾਲ ਚਲਾਣਾ ਸਿਆਸੀ ਤੌਰ ਤੇ ਕਰਕੇ ਅਸਤੀਫਾ ਦੇ ਗਏ ਆ। ਵੇਖੋ ਸਿੱਧੀ ਗੱਲ ਜਿਹੜੀ ਆ, ਮਰ ਗਏ ਆ। ਜਿਹੜੇ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਨਾਲ ਖਲੋਣਾ ਚਾਹੀਦਾ ਹੈ, ਨਾ ਕਿ ਬਾਦਲ ਕਿਆਂ ਨਾਲ ਖਲੋਣਾ ਚਾਹੀਦਾ ਹੈ।
ਭਰਤੀ ਹੋਣੀ ਆ ਜਿਹੜੀ ਅਕਾਲ ਤਖਤ ਵਾਲੀ ਹੋਣੀ ਆ, ਤੁਸੀਂ ਦੇਖਿਓ ਭਈ ਲੋਕਾਂ ਨੇ ਲੱਭਿਆ ਕਰਨਾ ਵੀ ਭਰਤੀ ਵਾਲਾ ਸਟਾਲ ਕਿੱਥੇ ਆ, ਕਿੱਥੇ ਲੋਕ ਬੈਠੇ ਆ।
ਹੁਣ ਸਟਾਰਟ ਹੋ ਰਹੀ 18 ਤਰੀਕ।
ਜਿਸ ਤਰ੍ਹਾਂ ਲੋਕ ਕੜਾਹ ਪ੍ਰਸ਼ਾਦ ਦੀ ਪਰਚੀ ਲੈਣ ਵਾਸਤੇ ਜਾਂਦੇ ਆ ਨਾ ਦਰਬਾਰ ਸਾਹਿਬ, ਇਸ ਤਰ੍ਹਾਂ ਅਕਾਲੀ ਦਲ ਦੀ ਭਰਤੀ ਵੱਲ ਆਉਣਗੇ। ਇਸ ਕਰਕੇ ਆਉਣਗੇ ਕਿ ਲੋਕ ਬਾਕੀ ਸਾਰੀਆਂ ਪਾਰਟੀਆਂ ਤੋਂ ਦੁਖੀ ਨੇ। ਜੋ ਕੁਝ ਪੰਜਾਬ ਦੇ ਵਿੱਚ ਆ ਮੌਜੂਦਾ ਸਰਕਾਰ ਨੇ ਵੀ ਟ੍ਰੇਲਰ ਵਿਖਾਇਆ ਤੇ ਜੋ ਕਲੀ ਆ ਅਕਾਲੀ ਦਲ ਸੁਖਬੀਰ ਵਾਲਾ ਬਾਦਲ ਅਕਾਲੀ ਦਲ ਘੋਲ ਰਿਹਾ, ਇਹਦੇ ਤੋਂ ਲੋਕਾਂ ਨੇ ਦੁਖੀ ਹੋ ਕੇ ਲੋਕਾਂ ਨੇ ਅਕਾਲੀ ਦਲ ਵੱਲ ਮੁੜਨਾ ਵਾ।
ਧਾਮੀ ਸਾਹਿਬ ਕਹਿੰਦੇ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ।
ਉਹਨਾਂ ਦੀ ਨੈਤਿਕਤਾ ਕਿੱਥੇ ਗਈ ਜਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਸੁਖਬੀਰ 3 ਦਿਨਾਂ ਦੇ ਵਿੱਚ ਜਿਹੜਾ ਵਾ ਅਸਤੀਫਾ ਅਕਾਲ ਤਖਤ ਸਾਹਿਬ ਨੂੰ ਦਵੇ ਤੇ ਆਪਣੀ ਰਿਪੋਰਟ ਪੇਸ਼ ਕੀਤੇ, ਉਦੋਂ ਟਾਈਮ ਤੇ ਟਾਈਮ ਲਈ ਗਏ। ਜਦੋਂ ਭਰਤੀ ਹੁੰਦੀ ਰਹੀ ਆ ਧਾਮੀ ਦੀਆਂ ਅੱਖਾਂ ਦੇ ਸਾਹਮਣੇ, ਬਡੂੰਗਰ ਦੀਆਂ ਦੇ ਅੱਖਾਂ ਸਾਹਮਣੇ, ਉਦੋਂ ਇਹ ਕਿਹੜੀ ਮਾਂ ਕੋਲ ਜਿਹੜੇ ਵਾ ਸਿਰ ਛੁਪਾ ਕੇ ਜਿਹੜੇ ਆ ਬੈਠੇ ਰਹੇ, ਉਦੋਂ ਇਹਨਾਂ ਦੀ ਨੈਤਿਕਤਾ ਕਿੱਥੇ ਗਈ ਆ?
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਬੜੇ ਹੀ ਇਤਿਹਾਸਕ ਨਗਰ ਦੇ ਵਿੱਚ ਖੜੇ ਅਸੀਂ, ਪਿੰਡ ਭੂਰਾ ਕੋਨਾ, ਜਿੱਥੇ ਭਾਈ ਅਮਰੀਕ ਸਿੰਘ ਜੀ ਨੂੰ ਯਾਦ ਕੀਤਾ ਜਾ ਰਿਹਾ, ਜਨਮ ਦਿਹਾੜਾ ਮਨਾਇਆ ਜਾ ਰਿਹਾ। ਪ੍ਰਮੁੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਵਾ, ਉਧਰ ਸਟੇਜ ਵੀ ਚੱਲ ਰਹੀ ਆ, ਰੱਬੀ ਬਾਣੀ ਦਾ ਕੀਰਤਨ ਹੋਇਆ। ਹੁਣ ਉੱਥੇ ਢਾਡੀ ਜਥੇ ਇਤਿਹਾਸ ਸੁਣਾ ਰਹੇ ਆ, ਨਾਲੇ ਵਾਰਾਂ ਗਾ ਕੇ ਥੋੜੀ ਦੇਰ ਤੱਕ ਉਹਦੇ ਬਾਰੇ ਦੱਸਿਆ ਜਾਊਗਾ। ਢਾਡੀ ਰਾਗੀ ਸਾਰੇ ਹੀ ਭਾਈ ਅਮਰੀਕ ਸਿੰਘ ਬਾਰੇ ਦੱਸ ਰਿਹਾ ਕਿ ਕੌਣ ਸਨ ਭਾਈ ਅਮਰੀਕ ਸਿੰਘ। ਜੇ ਅੱਜ ਦੀ ਸਥਿਤੀ ਦੀ ਗੱਲ ਕਰਦੇ ਆ, ਕੁਛ ਨਾ ਕੁਛ ਕੌਮ ਦੇ ਵਿੱਚ ਵੀ ਡਾਵਾਂਡੋਲ ਸਥਿਤੀ ਬਣੀ ਆ, ਉਹ ਵੀ ਵਿਚਾਰ ਚਰਚਾਵਾਂ ਉੱਥੇ ਹੋਣਗੀਆਂ। ਸਾਡੇ ਨਾਲ ਸੁੱਚਾ ਸਿੰਘ ਜੀ ਛੋਟੇਪੁਰ ਆ, ਉਹਨਾਂ ਨਾਲ ਪਹਿਲਾਂ ਗੁਰਫਤਿਹ ਸਾਂਝ ਕਰਦੇ ਆ। ਛੋਟੇਪੁਰ ਸਾਹਿਬ।
ਵਾਹਿਗੁਰੂ ਫਤਿਹ ਜੀ, ਵਾਹਿ ਖਾਲਸਾ ਵਾਹਿਗੁਰੂ।
ਹੋਰ ਚੜ੍ਹਦੀ ਕਲਾ ਚ?
ਬਿਲਕੁਲ ਚੜ੍ਹਦੀ ਕਲਾ ਜੀ।
ਛੋਟੇਪੁਰ ਸਾਹਿਬ, ਤੁਸੀਂ ਪਹੁੰਚੇ ਹੋ ਭੂਰਾ ਕੋਨਾ, ਬੜਾ ਇਤਿਹਾਸਕ ਨਗਰ ਇੱਥੇ ਹਨਾ, ਤੇ ਜੋ ਪੰਥ ਵਿੱਚ ਜੋ ਹਾਲਾਤ ਬਣੇ ਹੋਏ ਆ ਅੱਜ ਕਿਵੇਂ ਵੇਖਦੇ ਹੋ ਤੁਸੀਂ ਵੀ?
ਦੇਖੋ, ਅੱਜ ਤਾਂ ਅਸੀਂ ਇੱਕ ਮਹਾਨ ਸ਼ਹੀਦ ਜਿਨ੍ਹਾਂ ਨੇ ਕੌਮ ਵਾਸਤੇ, ਅਕਾਲ ਤਖਤ ਵਾਸਤੇ, ਗੁਰੂ ਘਰ ਵਾਸਤੇ ਸ਼ਹਾਦਤ ਦਿੱਤੀ ਆ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇਹ ਮਹਾਨ ਧਰਤੀ ਹੈ ਜਿੱਥੇ ਸੰਤ ਕਰਤਾਰ ਸਿੰਘ ਟਕਸਾਲ ਦੇ ਮੁਖੀ ਜਿਹੜੇ ਆ, ਉਹ ਇਸ ਧਰਤੀ ਤੇ ਵਿਚਰਦੇ ਰਹੇ। ਜਿੱਥੋਂ ਤੱਕ ਅੱਜ ਕੁਐਸਚਨ ਤੁਸੀਂ ਇਹ ਕੀਤਾ ਕਿ ਜੋ ਕੁਝ ਅੱਜ ਹੋ ਰਿਹਾ, ਤੁਸੀਂ ਕੀ ਮਹਿਸੂਸ ਕਰਦੇ ਹੋ? ਜੋ ਕੁਝ ਹੋ ਰਿਹਾ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਅਕਾਲ ਤਖਤ ਸਾਡੇ ਵਾਸਤੇ ਮਹਾਨ ਸੀ। ਸੰਸਾਰ ਦੀਆਂ ਸਾਰੀ ਦੁਨਿਆਵੀ ਅਦਾਲਤਾਂ ਤੋਂ ਉੱਪਰ ਅਕਾਲ ਤਖਤ ਸੀ। ਅਕਾਲ ਤਖਤ ਦਾ ਜਥੇਦਾਰ ਆਪਣੇ ਬਾਹਾਂ ਦੇ ਜ਼ੋਰ ਨਾਲ ਲੜਨ ਵਾਲੇ ਰਾਜੇ ਨੂੰ ਵੀ ਉੱਥੇ ਪੇਸ਼ ਕਰਦਾ ਸੀ ਔਰ ਰਾਜਾ ਵੀ ਉੱਥੇ ਝੁੱਕ ਕੇ ਆਉਂਦਾ ਸੀ। ਉਹ ਰਾਜਾ ਵੋਟਾਂ ਨਾਲ ਨਹੀਂ ਸੀ ਬਣਦਾ, ਉਹ ਆਪਣੀਆਂ ਬਾਹਾਂ ਦੇ ਜ਼ੋਰ ਨਾਲ ਬਣਦਾ ਸੀ। ਪਰ ਉਹ ਉੱਥੇ ਅਕਾਲ ਤਖਤ ਤੇ ਆਣ ਕੇ ਦਰਬਾਰ ਸਾਹਿਬ ਨਤਮਸਤਕ ਹੁੰਦਾ ਸੀ। ਜੇ ਕੋਈ ਗਲਤੀ ਹੁੰਦੀ ਸੀ ਤਾਂ ਉਹਦੀ ਖਿਮਾ ਜਾਚਨਾ ਕਰਦਾ ਸੀ। ਪਰ ਅੱਜ ਦੇ ਜਿਹੜੇ ਬਨੌਟੀ ਰਾਜੇ ਨੇ, ਇਹਨਾਂ ਕੋਲ ਜੇ ਗਲਤੀਆਂ ਹੋਈਆਂ ਤੇ ਇਹਨਾਂ ਨੂੰ ਉੱਥੇ ਆਣ ਕੇ ਬੜੀ ਦੇਰ ਬਾਅਦ ਮੰਨੀਆਂ, ਬੜਾ ਸਮਾਂ ਲੰਘਾ ਦਿੱਤਾ। ਦੋ ਸਰਕਾਰਾਂ ਨਹੀਂ ਸੀ ਬਣਨੀਆਂ ਜੇ ਗਲਤੀ ਪਹਿਲੇ ਦਿਨ ਹੀ ਮੰਨ ਲੈਂਦੇ। ਤੇ ਜਦੋਂ ਬਰਗਾੜੀ ਕਾਂਡ ਹੋਇਆ ਸੀ, ਪਹਿਲੀ ਗੱਲ ਤਾਂ ਕਾਂਡ ਹੋਣਾ ਨਹੀਂ ਸੀ ਚਾਹੀਦਾ। ਅਕਾਲੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਪਮਾਨ ਹੋਵੇ ਤੇ ਸਰਕਾਰ ਦੋਸ਼ੀਆਂ ਨੂੰ ਲੱਭ ਨਾ ਸਕੇ, ਤੇ ਫਿਰ ਉਹ ਕਿਹਨਾਂ ਨੇ ਆਣ ਕੇ ਲੱਭਣੇ? ਕਿਹੜੀਆਂ ਏਜੰਸੀਆਂ ਆਉਣੀਆਂ ਸੀ ਜਿਨ੍ਹਾਂ ਨੇ ਆਣ ਕੇ ਲੱਭਣਾ ਸੀ? ਇਹਨਾਂ ਨੇ ਜੇ ਵੇਲੇ ਸਿਰ ਕੋਈ ਐਕਸ਼ਨ ਕੀਤਾ ਹੁੰਦਾ ਤੇ ਕੌਮ ਨੂੰ ਇਹ ਦਿਨ ਨਾ ਵੇਖਣੇ ਪੈਂਦੇ। 10-12 ਸਾਲ ਇਹਨਾਂ ਨੇ ਸੰਤਾਪ ਕੌਮ ਨੇ ਇਹਨਾਂ ਕਰਕੇ ਹੰਢਾਇਆ। ਔਰ ਜੇ ਹਾਲਾਤ ਬਣੇ, ਕੁਝ ਬੰਦੇ ਇਹਨਾਂ ਦੇ ਨਾਲੋਂ ਅੱਡ ਹੋਏ ਤੇ ਕੁਝ ਅਸੀਂ ਜਿਹੜੇ ਬਾਹਰ ਬੈਠੇ ਸੀ, ਸਾਰੇ ਇਕੱਠੇ ਹੋ ਕੇ ਅਕਾਲ ਤਖਤ ਤੇ ਆਣ ਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਵੀ ਜਿਹਦੀ ਜਿਹਦੀ ਕੋਈ ਗਲਤੀ ਆ, ਕੌਮ ਦਾ ਬਹੁਤ ਅਪਮਾਨ ਹੋ ਗਿਆ। ਜਿਹੜੀ ਕੌਮ, ਛੋਟਾ ਜਿਹਾ ਪੰਜਾਬੀ ਸੂਬਾ ਕੌਮ ਨੇ ਰਾਜ ਭਾਗ ਲਈ, ਸਰਹੱਦੀ ਸੂਬਾ ਸੀ, ਆਪਣੇ ਇਤਿਹਾਸ ਤੇ ਪਿਛੋਕੜ ਨੂੰ ਸਾਂਭਣ ਵਾਸਤੇ ਬਣਾਇਆ ਸੀ, ਉਸ ਪੰਜਾਬੀ ਸੂਬੇ ਵਿੱਚ ਦੋ ਵਾਰ ਸਰਕਾਰਾਂ ਦੂਜੀਆਂ ਬਣ ਗਈਆਂ ਤੇ ਸਰਕਾਰਾਂ ਨਹੀਂ ਬਣੀਆਂ, ਆਪਣੀਆਂ ਜ਼ਮਾਨਤਾਂ ਜ਼ਬਤ ਹੋਈਆਂ। ਹਾਂਜੀ, ਬਹੁਤ ਅਪਮਾਨ ਹੋਇਆ ਕੌਮ ਦਾ ਸਾਡੇ ਲੀਡਰਸ਼ਿਪਾਂ ਦੀ, ਇਹਨਾਂ ਦੀ ਕਿਰਪਾ ਨਾਲ। ਤੇ ਜੇ ਹੁਣ ਉਹਨਾਂ ਨੇ ਸੱਦਿਆ ਸੀ ਤੇ 2 ਦਸੰਬਰ ਨੂੰ ਤੁਸੀਂ ਸਾਰੀਆਂ ਗੱਲਾਂ ਮੰਨ ਲਈਆਂ, ਜਦੋਂ ਤੁਸੀਂ ਮੰਨ ਲਈਆਂ ਤੇ ਫਿਰ ਸਿਰ ਝੁਕਾ ਕੇ ਕਹਿੰਦੇ ਵੀ ਸਾਡੇ ਕੋਲ ਹੁਣ ਗਲਤੀਆਂ ਬਹੁਤ ਵੱਡੀਆਂ ਹੋਈਆਂ ਨੇ, ਕੌਮ ਦੀ ਸੇਵਾ ਵਾ। ਪੁਰਾਣੇ ਲੀਡਰ ਤੇ ਕਹਿੰਦੇ ਹੁੰਦੇ ਸੀ ਵੀ ਇਹ ਉਸਤਰਿਆਂ ਦੀ ਮਾਲਾ ਵਾ, ਕੌਮ ਦੀ ਸੇਵਾ ਕਰਨੀ ਬਹੁਤ ਔਖੀ ਆ, ਆਪ ਗਵਾਈਏ ਤੇ ਤਾਂ ਛਉ ਪਾਈਏ। ਤੇ ਇਹ ਪਿੱਛੇ ਹਟ ਜਾਂਦੇ ਚੁੱਪ ਕਰਕੇ ਵੀ ਰਾਜ ਭਾਗ ਅਸਾਂ ਬੜਾ ਲੰਬਾ ਸਮਾਂ ਕਰ ਲਿਆ, 25 ਸਾਲ ਅਸੀਂ ਮੁੱਖ ਮੰਤਰੀਸ਼ਿਪ ਹੰਢਾਈ ਆ, ਲੰਬਾ ਸਮਾਂ ਅਕਾਲੀ ਦਲ ਦੇ ਪ੍ਰਧਾਨ ਰਹੇ ਆ। ਕੋਈ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਇਹਨਾਂ ਦਾ ਰਹਿ ਗਿਆ ਜਿਨ੍ਹਾਂ ਦੀ ਕੋਈ ਵੀ ਕੰਟਰੀਬਿਊਸ਼ਨ ਨਹੀਂ ਸੀ ਅਕਾਲੀ ਦਲ ਵਾਸਤੇ। ਉਹ ਐਮਐਲਏ ਵੀ ਬਣ ਗਏ, ਐਮਪੀ ਵੀ ਬਣ ਗਏ, ਵਜ਼ੀਰ ਵੀ ਬਣ ਗਏ।
ਤੇ ਹੁਣ ਹੀ ਸਬਰ ਕਰਦੇ ਭਈ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਤੇ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਮੰਨ ਲੈਂਦੇ। ਤੇ ਹੁਣ ਵੀ ਜਿਹੋ ਜਿਹੀਆਂ ਗੱਲਾਂ ਕਰਨ ਡਏ ਆ, ਅੱਜ ਇੱਕ ਪਾਸੇ ਤਾਂ ਸੱਤਾਂ ਮੈਂਬਰ, ਪਹਿਲਾਂ ਸੱਤ ਮੈਂਬਰ ਇਹਨਾਂ ਬਣਾਏ, ਚਲੋ ਅਕਾਲ ਤਖਤ ਸਾਹਿਬ ਨੇ ਬਣਾਤੇ, ਸਾਰਿਆਂ ਨੂੰ ਮਨਜ਼ੂਰ ਕਰਨੇ ਚਾਹੀਦੇ ਸੀ। ਫਿਰ ਇਹਨਾਂ ਨੇ ਅਕਾਲ ਤਖਤ ਦੇ ਬਣਾਏ ਜਥੇਦਾਰ ਜਿਹੜੇ ਕਮੇਟੀ ਸੀ ਉਹਦਾ ਮਜ਼ਾਕ ਉਡਾਇਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲ ਅਸਤੀਫਾ ਦਵਾਤਾ ਜਿਹੜਾ ਕਮੇਟੀ ਦਾ ਮੁਖੀ ਬਣਾਇਆ ਸੀ। ਫਿਰ ਬਡੂੰਗਰ ਸਾਹਿਬ ਜਿਹੜੇ ਪਹਿਲੇ ਰਹੇ ਸੀ ਉਹਨਾਂ ਕੋਲ ਅਸਤੀਫਾ ਦਵਾਤਾ। ਗੱਲ ਤਾਂ ਸਿਰਫ ਇਹ ਸੀ ਵੀ ਮੰਨਣਾ ਨਹੀਂ ਅਸੀਂ।
ਪਰ ਹੁਣ ਵੀ ਜੇ ਸੋਚੀਏ ਤਾਂ ਪੰਜ ਮੈਂਬਰੀ ਕਮੇਟੀ ਨੂੰ ਸਿੰਘ ਸਾਹਿਬਾਂ ਨੇ ਆਦੇਸ਼ ਦੇ ਦਿੱਤੇ ਆ, ਪੰਜ ਮੈਂਬਰੀ ਕਮੇਟੀ ਵੀ 18 ਤਰੀਕ ਤੋਂ ਭਰਤੀ ਚਾਲੂ ਕਰ।
ਪੰਜ ਮੈਂਬਰੀ ਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤੇ ਆ, ਬਹੁਤ ਵਧੀਆ। ਸਿੰਘ ਸਾਹਿਬ ਤਾਂ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਆ ਕਿ ਕੌਮ ਆਪਣੇ ਪੈਰਾਂ ਤੇ ਆਏ ਤੇ ਕੌਮ ਆਪਣੇ ਗੌਰਵਮਈ ਇਤਿਹਾਸ ਨੂੰ ਵੇਖਦਿਆਂ ਹੋਏ ਅੱਗੇ ਤਰੱਕੀ ਕਰੇ। ਪੰਜਾਬ ਨੇ ਬੜਾ ਸੰਤਾਪ ਹੰਢਾਇਆ, ਅਸੀਂ ਹਰ ਪੱਖੋਂ ਪਿੱਛੇ ਚਲਾ ਗਿਆ ਸਾਡਾ ਪੰਜਾਬ, ਕਿਸਾਨੀ ਪੱਖੋਂ, ਨਸ਼ੇ ਹੋ ਗਏ ਆ, ਪੜ੍ਹਾਈ ਪਿੱਛੋਂ, ਸਾਰੇ ਪਾਸੋਂ ਅਸੀਂ ਸਫਰਰ ਹਾਂ। ਤੇ ਜਥੇਦਾਰ ਜੀ ਨੇ ਤਾਂ ਸਹੀ ਫੈਸਲਾ ਕੀਤਾ ਵੀ ਤੁਸੀਂ 18 ਤਰੀਕ ਨੂੰ ਜਾਂ ਪੰਜ ਮੈਂਬਰੀ ਜਿਹੜੀ ਆ ਭਰਤੀ ਸ਼ੁਰੂ ਕਰੇ। ਪਰ ਦੂਜੇ ਪਾਸੇ ਹਾਲੀ ਵੀ ਇਹਨਾਂ ਨੂੰ ਅਕਲ ਨਹੀਂ ਆ ਰਹੀ। ਉਹ ਚੀਮਾ ਕਹਿ ਰਿਹਾ ਅਕਾਲ ਤਖਤ ਦੀ ਕਮੇਟੀ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ।
ਕਿਹੜੇ ਅਕਾਲੀ ਦਲ ਦੀ ਭਰਤੀ ਕਰਨੀ, ਇਹ ਵੀ ਸਵਾਲ ਚੁੱਕੇ ਜਾ ਰਹੇ।
ਇੱਕ ਤਾਂ ਕਹਿੰਦਾ ਕਿਹੜੇ ਅਕਾਲੀ ਦਲ ਦੀ, ਇੱਕ ਕਹਿੰਦਾ ਅਕਾਲ ਤਖਤ ਵਾਲੀ ਕਮੇਟੀ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ, ਉਹ ਤੋਂ ਗੁੰਮਰਾਹ ਨਹੀਂ ਹੋਣਾ ਚਾਹੀਦਾ।
ਕਿਹੜੀ ਸਲਿੱਪ ਤੁਹਾਡੇ ਕੋਲ ਆ, ਕਿੱਥੇ ਪੈਸੇ ਆਇਆ ਕਰਨਗੇ, ਕਿੱਦਾਂ ਭਰਤੀ ਕਰੋ?
ਇਹੋ ਜਿਹੇ ਸਿੱਖ ਨੇ ਆਪਣਾ ਝੱਗਾ ਚੱਕ ਕੇ ਆਪਣਾ ਢਿੱਡ ਨੰਗਾ ਕਰੀ ਜਾਂਦੇ ਆ। ਜੇ ਅਸੀਂ ਅਕਾਲ ਤਖਤ ਦਾ ਸਤਿਕਾਰ ਇੰਨਾ ਕੁ ਕਰਾਂਗੇ ਤੇ ਦੂਜੀਆਂ ਕੌਮਾਂ ਕਿਉਂ ਸਤਿਕਾਰ ਕਿਸ ਤਰ੍ਹਾਂ ਕਰਨਗੀਆਂ ਉਹਦੀਆਂ? ਇਸ ਕਰਕੇ ਮੈਂ ਕਹਿੰਦਾ ਇਹਨਾਂ ਨੂੰ ਰੱਬ ਅਕਲ ਦੇਵੇ, ਇਹ ਸਿੱਧੇ ਰਾਹ ਆ ਜਾਣ। ਬਹੁਤ ਨੁਕਸਾਨ ਕੌਮ ਦਾ ਹੋ ਗਿਆ, ਨਹੀਂ ਤੇ ਚੀਮਿਆਂ ਸ਼ੀਮਿਆਂ ਨੂੰ ਮੁੜ ਕੇ ਲੋਕਾਂ ਨੇ ਘਰਾਂ ਤੋਂ ਬਾਹਰ ਨਹੀਂ ਨਿਕਲਣ ਦੇਣਾ।
ਸਿੰਘ ਸਾਹਿਬਾਨਾਂ ਦੇ ਛੋਟੇ ਸਾਹਿਬ ਸਤਿਕਾਰ ਦੀ ਗੱਲ ਕਰ ਰਹੇ ਹੋ, ਕੁਝ ਦਿਨ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਵਾ, ਅੱਜ ਤੰਜ ਕੱਸੇ ਜਾ ਰਹੇ ਆ ਗਿਆਨੀ ਰਘਬੀਰ ਸਿੰਘ ਤੇ।
ਦੇਖੋ, ਬਦਕਿਸਮਤੀ ਆ ਜੀ, ਗਿਆਨੀ ਹਰਪ੍ਰੀਤ ਸਿੰਘ ਪੜ੍ਹਿਆ ਲਿਖਿਆ ਬੰਦਾ, ਇਤਿਹਾਸ ਦੀ ਉਹਨੂੰ ਬਹੁਤ ਵਾਕਫੀਅਤ ਆ, ਬੜੇ ਸੋਹਣੇ ਤਰੀਕੇ ਨਾਲ ਉਹਨਾਂ 2 ਦਸੰਬਰ ਵਾਲਾ ਪ੍ਰੋਗਰਾਮ ਜਿਹੜਾ ਨਿਭਾਇਆ ਸੀਗਾ ਔਰ ਉਹ ਇਹਨਾਂ ਨੂੰ ਚੰਗਾ ਨਹੀਂ ਲੱਗਾ ਜੋ ਕੁਝ ਉਹਨੇ ਉਦਣ ਫੈਸਲੇ ਸਾਰੇ ਸਿੰਘ ਸਾਹਿਬਾਂ ਨੇ, ਫੈਸਲਾ ਤਾਂ ਅਕਾਲ ਤਖਤ ਦੇ ਜਥੇਦਾਰ ਦਾ ਸੀ, ਉਹਨਾਂ ਨੇ ਕਿਸੇ ਦੀ ਡਿਊਟੀ ਲਾਉਣੀ ਸੀ। ਹਰਪ੍ਰੀਤ ਸਿੰਘ ਹੋਰਾਂ ਨੇ ਉਹ ਬੜੇ ਸੁਚੱਜੇ ਤਰੀਕੇ ਦੇ ਨਾਲ ਪੇਸ਼ ਕੀਤਾ ਤੇ ਚਾਹੀਦਾ ਤੇ ਅਸੀਂ ਵੀ ਸਤਿਕਾਰ ਕਰਦੇ ਉਹਦਾ, ਪਰ ਉਹਨਾਂ ਨੇ ਉਹਨੂੰ ਅਪਮਾਨਿਤ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਬਿਲਕੁਲ ਕਿਰਦਾਰ ਕੁਸ਼ੀ ਹੋ ਰਹੀ ਆ। ਤੇ ਹੁਣ ਜੇ ਜਥੇਦਾਰ ਸਾਹਿਬ ਵਾਲੇ ਵੀ ਵੇਖਣਗੇ ਨਾ ਜੀ, ਤੇ ਮੈਂ ਸਮਝਦਾ ਵੀ ਫਿਰ ਇਹ ਇੱਕ ਭਿਆਨਕ ਰੂਪ ਧਾਰ ਜੂਗੀ, ਇੱਕ ਨਵੀਂ ਆਵਾਜ਼ ਉੱਠੂਗੀ ਇਹਨਾਂ ਦੇ ਉਲਟ। ਤੇ ਮੈਂ ਤਾਂ ਕਹਿੰਦਾ ਵੀ ਹਾਲੀ ਵੀ ਸੁਖਬੀਰ ਨੂੰ ਸਮਝ ਜਾਣਾ ਚਾਹੀਦਾ, ਜਿਹੜੇ ਆ ਆਲੇ ਦੁਆਲੇ ਉਹਦਾ ਰੌਲਾ ਪਾਉਣ ਵਾਲੇ ਨਾ, ਉਹਨਾਂ ਨੂੰ ਕਹਿਣਾ ਚਾਹੀਦਾ ਹੱਥ ਜੋੜ ਕੇ ਵੀ ਬਹੁਤ ਤੁਹਾਂ ਕਮਾ ਲਿਆ, ਬੜੀ ਮਾਇਆ ਇਕੱਠੀ ਕਰ ਲਈ ਆ, ਬੜੇ ਅਹੁਦੇ ਹੰਢਾ ਲਏ ਆ, ਰੱਬ ਦਾ ਵਾਸਤਾ ਕੌਮ ਦਾ ਇਹ ਮਜ਼ਾਕ ਨਾ ਬਣਾਓ। ਇਹਨਾਂ ਦੇ ਮੂੰਹ ਬੰਦ ਕਰਾਏ।
ਤੇ ਸੁਖਬੀਰ ਨੂੰ ਤਾਂ ਸਿਗਨਲ ਵੀ ਗੁਰੂ ਹਰਗੋਬਿੰਦ ਸਾਹਿਬ ਦੇਈ ਜਾਂਦੇ ਆ। ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਜੇ ਉਹਦੇ ਘਰਦਿਆਂ ਨੂੰ, ਉਹਦੇ ਆਲੇ ਦੁਆਲਿਆਂ ਨੂੰ ਉਹਦੇ ਨਾਲ ਕੋਈ ਹਮਦਰਦੀ ਆ ਨਾ, ਉਹਨੂੰ ਸਟੇਟਮੈਂਟ ਦੇ ਦੇਣੀ ਚਾਹੀਦੀ ਆ ਕਿ ਮੇਰਾ ਕੋਈ ਬੰਦਾ ਜਿਹੜਾ ਬੋਲੇ ਨਾ, ਮੈਂ ਸਭ ਕੁਝ ਛੱਡ ਦਿੱਤਾ, ਮੈਂ ਅਕਾਲ ਤਖ਼ਤ ਨੂੰ ਸਮਰਪਿਤ ਆ। ਤਾਂ ਫੇਰ ਤਾਂ ਸ਼ਾਇਦ ਦੁੱਲਿਆਂ ਬੇਰਾਂ ਦਾ ਹਾਲੀ ਵੀ ਨਾ ਕੁਝ ਵਿਗੜੇ। ਤੇ ਜੇ ਉਹਨੇ ਮੂੰਹ ਬੰਦ ਰੱਖਿਆ, ਇਹਨਾਂ ਕੋ ਅਕਾਲ ਤਖ਼ਤ ਦੇ ਉਲਟ ਬੁਲਾਉਂਦਾ ਰਿਹਾ, ਤੇ ਫਿਰ ਲੋਕਾਂ ਨੇ ਇਹਨਾਂ ਨੂੰ ਉਹ ਸਜ਼ਾ ਦੇਣਗੇ ਜਿਹੜੀ ਯਾਦ ਕਰਨਗੇ।
18 ਤਰੀਕ ਦੀ ਭਰਤੀ ਪ੍ਰਕਿਰਿਆ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇੱਕ 35 ਤੋਂ 38 ਲੱਖ ਦੀ ਭਰਤੀ ਦੱਸਿਆ ਜਾ ਰਿਹਾ ਅਕਾਲੀ ਦਲੋਂ ਕਰ ਲਈ ਗਈ ਹੈ,
ਜਿਹੜੀ ਤੇ ਇਹਨਾਂ ਨੇ ਭਰਤੀ ਕੀਤੀ ਆ, ਮੈਨੂੰ ਤਾਂ ਬੜੀ ਹੈਰਾਨਗੀ ਆ ਵੀ ਜਦੋਂ ਦਾਗੀ ਤੇ ਬਾਗੀ ਜਿਨ੍ਹਾਂ ਨੂੰ ਕਹਿੰਦੇ ਸੀ, ਇਹ ਸਾਰੇ ਆਪਾਂ ਇਕੱਠੇ ਸਾਂ ਤੇ ਵੋਟਾਂ ਪਈਆਂ ਸੀ ਸਾਰੇ ਪੰਜਾਬ 'ਚ 18 ਲੱਖ, ਤੇ ਹੁਣ ਜਦੋਂ ਅਸੀਂ ਅੱਡ ਅੱਡ ਹੋ ਗਏ ਆ ਤੇ ਇਹਨਾਂ ਨੇ ਭਰਤੀ ਕਰ ਲਈ 35 ਲੱਖ ਦੀ। ਇਹ ਲੋਕਾਂ ਨੂੰ ਮੂਰਖ ਬਣਾ ਰਹੇ ਆ। ਕੋਈ ਭਰਤੀ ਭੁਰਤੀ ਨਹੀਂ ਇਹਨਾਂ ਦੀ ਹੋਈ, ਕਾਪੀਆਂ ਇਹਨਾਂ ਨੇ ਛਪਾਈਆਂ ਨੇ, ਪੈਸੇ ਲਏ ਨੇ ਤੇ ਨਾਂ ਲਿਸਟਾਂ ਤੋਂ ਲੈ ਕੇ ਲਿਖ ਕੇ ਰੱਖ ਦਿੱਤੇ ਨੇ। ਭਰਤੀ ਹੋਣੀ ਆ ਜਿਹੜੀ ਅਕਾਲ ਤਖ਼ਤ ਵਾਲੀ ਹੋਣੀ ਆ। ਤੁਸੀਂ ਦੇਖਿਓ ਵੀ ਲੋਕਾਂ ਨੇ ਲੱਭਿਆ ਕਰਨਾ ਵੀ ਭਰਤੀ ਵਾਲਾ ਸਟਾਲ ਕਿੱਥੇ ਆ, ਕਿੱਥੇ ਲੋਕ ਬੈਠੇ ਆ।
ਜਿਹੜੀ ਹੁਣ ਸਟਾਰਟ ਹੋ ਰਹੀ 18 ਤਰੀਕ ਨੂੰ।
ਜਿਸ ਤਰ੍ਹਾਂ ਲੋਕ ਕੜਾਹ ਪ੍ਰਸ਼ਾਦ ਦੀ ਪਰਚੀ ਲੈਣ ਵਾਸਤੇ ਜਾਂਦੇ ਆ ਨਾ ਦਰਬਾਰ ਸਾਹਿਬ, ਇਸ ਤਰ੍ਹਾਂ ਅਕਾਲੀ ਦਲ ਦੀ ਭਰਤੀ ਵੱਲ ਆਉਣਗੇ। ਇਸ ਕਰਕੇ ਆਉਣਗੇ ਕਿ ਲੋਕ ਬਾਕੀ ਸਾਰੀਆਂ ਪਾਰਟੀਆਂ ਤੋਂ ਦੁਖੀ ਨੇ। ਜੋ ਕੁਝ ਪੰਜਾਬ ਦੇ ਵਿੱਚ ਆ ਮੌਜੂਦਾ ਸਰਕਾਰ ਨੇ ਵੀ ਟ੍ਰੇਲਰ ਵਿਖਾਇਆ ਤੇ ਜੋ ਕਲੀ ਆ ਅਕਾਲੀ ਦਲ ਸੁਖਬੀਰ ਵਾਲਾ ਬਾਦਲ ਅਕਾਲੀ ਦਲ ਘੋਲ ਰਿਹਾ, ਇਹਦੇ ਤੋਂ ਲੋਕਾਂ ਨੇ ਦੁਖੀ ਹੋ ਕੇ ਲੋਕਾਂ ਨੇ ਅਕਾਲੀ ਦਲ ਵੱਲ ਮੁੜਨਾ ਵਾ।
ਛੋਟੇਪੁਰ ਸਾਹਿਬ, ਲਾਸਟ ਦੱਸ ਦਿਓ, ਕਿਸਾਨੀ ਵੀ ਇਸ ਟਾਈਮ ਸੰਕਟ 'ਚ ਆ। ਪਹਿਲਾਂ ਤਾਂ ਦਿੱਲੀ ਨਹੀਂ ਸੀ ਜਾਣ ਦਿੱਤਾ ਗਿਆ, ਹੁਣ ਤੇ ਚੰਡੀਗੜ੍ਹ ਦੇ ਬਰੂਹਾਂ ਤੇ ਨਹੀਂ ਜਾਣ।
ਪਹਿਲਾਂ ਸਰਕਾਰ ਕਿਸਾਨਾਂ ਦੀਆਂ ਗੱਲਾਂ ਬੜੀਆਂ ਕਰਦੀ ਸੀ, ਇਹੋ ਹੀ ਸਰਕਾਰ ਜਿਹੜੀ ਆ ਕਿਸਾਨਾਂ ਦੀ ਪਿੱਠ ਪੂਰਦੀ ਸੀ, ਤੇ ਹੁਣ ਉਹੋ ਹੀ ਸਰਕਾਰ ਕਿਸਾਨਾਂ ਨੂੰ ਕੁੱਟਣ ਤੇ ਆ ਗਈ ਆ। ਇਹਦਾ ਮਤਲਬ ਨਾ ਇਹ ਉਦੋਂ ਉਹਨਾਂ ਨਾਲ ਸਿੰਸੀਅਰ ਸੀ, ਇਹ ਤਾਂ ਸਿਰਫ ਆਪਣੀ ਕੁਰਸੀ ਤੱਕ ਸਿੰਸੀਅਰ ਸੀ। ਉਦੋਂ ਕੁਰਸੀ ਲੈਣ ਵਾਸਤੇ ਕਿਸਾਨਾਂ ਦੀ ਗੱਲ ਕਰਦੇ ਸੀ, ਅੱਜ ਕੁਰਸੀ ਬਚਾਉਣ ਵਾਸਤੇ ਕਿਸਾਨਾਂ ਨੂੰ ਕੁੱਟ ਰਹੇ ਆ। ਇਸ ਕਰਕੇ ਕਿਸਾਨੀ ਤੇ ਨਸ਼ੇ ਤੇ ਐਜੂਕੇਸ਼ਨ, ਜੋ ਪੰਜਾਬ ਦੀ ਦੁਰਦਸ਼ਾ ਹੋ ਰਹੀ ਆ, ਉਹਦਾ ਸਾਨੂੰ ਬਹੁਤ ਦੁੱਖ ਆ। ਸਿੱਖੀ ਦਾ ਜੋ ਘਾਣ ਕੀਤਾ ਜਾ ਰਿਹਾ, ਉਹਦਾ ਬਹੁਤ ਦੁੱਖ ਆ। ਇਹ ਤਿੰਨ ਚਾਰ ਗੱਲਾਂ ਸਾਨੂੰ ਹਰ ਸੱਚੇ ਸਿੱਖ ਨੂੰ ਰਾਤ ਨੀਂਦ ਨਹੀਂ ਆਉਣ ਦਿੰਦੀਆਂ, ਉਹ ਟੁੰਬਦੀਆਂ ਨੇ ਸਾਨੂੰ। ਔਰ ਅਸੀਂ ਸਾਰੇ ਪੰਜਾਬ ਨੂੰ ਉਠਾਲਾਂਗੇ ਤੇ ਸਿੱਧੇ ਰਾਹ ਪਾਵਾਂਗੇ। ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਸਾਂਝੀਵਾਲਤਾ ਦੀ ਅਸੀਂ ਗੱਲ ਕਰਾਂਗੇ। ਸਭ ਨੂੰ ਗੁਰੂਆਂ ਨੇ ਵੀ ਬੁੱਕਲ 'ਚ ਲੈ ਕੇ ਚੱਲੇ ਆ ਤੇ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਸਾਰਿਆਂ ਨੂੰ ਲੈ ਕੇ ਇਕੱਠੇ ਚੱਲੋਗੇ, ਭਾਵੇਂ ਉਹ ਵੱਖਰੇ ਵੱਖਰੇ ਅਕਾਲੀ ਦਲ ਜਾਂ ਜਥੇਬੰਦੀਆਂ, ਸਾਰਿਆਂ ਨਾਲ ਮੀਟਿੰਗਾਂ ਹੋਣਗੀਆਂ।
ਹਰ ਅਕਾਲੀ ਦਲ ਜਿਹਨੇ ਮਗਰ ਅਕਾਲੀ ਦਲ ਲਾਇਆ ਜਾਂ ਕੋਈ ਸੰਸਥਾ ਬਣਾਈ ਆ, ਉਹਨਾਂ ਕੋਲ ਨਿਮਰਤਾ ਨਾਲ ਹੱਥ ਜੋੜ ਕੇ ਜਾਵਾਂਗੇ ਕਿ ਰੱਬ ਦਾ ਵਾਸਤਾ ਕੌਮ ਤੇ ਰਹਿਮ ਕਰੋ, ਇਕੱਠੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਲਿਓ, ਅਸੀਂ ਪਿੱਛੇ ਹਟ ਜਾਵਾਂਗੇ।
ਧੰਨਵਾਦ ਜੀ। ਮਨਜੀਤ ਸਿੰਘ ਭੋਮਾ ਸਾਡੇ ਨਾਲ ਜੁੜ ਚੁੱਕੇ ਆ। ਭੋਮਾ ਸਾਹਿਬ, ਤੁਸੀਂ ਵੀ ਸਾਰੀ ਗੱਲਬਾਤ ਸੁਣ ਹੀ ਚੁੱਕੇ ਹੋ। ਕਿਵੇਂ ਦੀ ਭਰਤੀ ਪ੍ਰਕਿਰਿਆ ਹੋਊਗੀ? ਥੋੜਾ ਇਧਰਲੇ ਪਾਸੇ ਆ ਜਾਓ। ਕਿਵੇਂ ਦੀ ਹੋਊਗੀ ਭਰਤੀ ਪ੍ਰਕਿਰਿਆ ਹੁਣ ਵਾਲੀ?
ਵੇਖੋ, ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਉਹਨਾਂ ਵੱਲੋਂ ਬਣਾਈ ਹੋਈ 5 ਮੈਂਬਰੀ ਭਰਤੀ ਕਮੇਟੀ ਨੂੰ ਇੱਕ ਬੇਨਤੀ ਸਭ ਤੋਂ ਪਹਿਲਾਂ ਕਰਨੀ ਚਾਹੂੰਗਾ ਕਿ ਉਹ ਇੱਕ ਆਦੇਸ਼ ਜਾਰੀ ਕਰਨ, ਅਪੀਲ ਜਾਰੀ ਕਰਨ ਵੀ ਇਹ ਭਰਤੀ ਜਿਹੜੀ ਹੈ ਇਕੱਲੀ ਪੰਜਾਬ 'ਚ ਨਾ ਹੋਵੇ, ਸਾਰੇ ਦੇਸ਼ 'ਚ ਹੋਵੇ, ਜਿੱਥੇ ਜਿੱਥੇ ਕੋਈ ਸਿੱਖ ਵੱਸਦਾ। ਦੂਸਰੀ ਗੱਲ, ਬਾਹਰ ਦੇ ਦੇਸ਼ਾਂ ਤੱਕ ਹੋਵੇ, ਅੰਤਰਰਾਸ਼ਟਰੀ ਪੱਧਰ ਤੇ ਜਿੱਥੇ ਸਿੱਖ ਵੱਸਦੇ ਆ ਦੁਨੀਆ ਭਰ 'ਚ, ਉੱਥੋਂ ਇਹ ਤੱਕ ਇਹ ਜਿਹੜੀ ਆ ਅਕਾਲ ਤਖ਼ਤ ਸਾਹਿਬ ਵਾਲੀ ਭਰਤੀ ਜਿਹੜੀ ਆ ਹੋਣੀ ਚਾਹੀਦੀ ਆ, ਭਾਵੇਂ ਆਨਲਾਈਨ ਵੀ ਕਿਉਂ ਨਾ ਹੋਵੇ। ਆਨਲਾਈਨ ਭਰਤੀ ਸ਼ੁਰੂ ਕਰਕੇ ਨਾਲ ਪ੍ਰੂਫ ਲਾ ਕੇ ਉਹ ਭਰਤੀ ਜਿਹੜੀ ਆ ਦੁਨੀਆ ਭਰ ਦੇ ਸਿੱਖ ਜਿਹੜੇ ਆ ਅਕਾਲ ਤਖ਼ਤ ਸਾਹਿਬ ਦੇ ਨਾਲ ਨਾਲੇ ਜੁੜਨ, ਨਾਲੇ ਬਾਣੀ ਬਾਣੇ ਨਾਲ ਵੀ ਜੁੜਨ ਤੇ ਨਾਲੇ ਅਕਾਲ ਤਖ਼ਤ ਸਾਹਿਬ ਨਾਲ ਜੁੜਨ। ਇੱਕ ਬੜਾ ਵੱਡਾ ਜਿਹੜਾ ਵਾ ਸੁਨਹਿਰੀ ਮੌਕਾ ਅਕਾਲ ਤਖ਼ਤ ਸਾਹਿਬ ਨਾਲ ਤੇ ਗੁਰੂ ਗ੍ਰੰਥ ਸਾਹਿਬ ਨਾਲ ਤੇ ਬਾਣੀ ਬਾਣੇ ਨਾਲ ਜੁੜਨ ਦਾ। ਤੇ ਸਮੁੱਚੇ ਸਿੱਖਾਂ ਨੂੰ ਵੀ ਇਹ ਮੰਗ ਕਰਨੀ ਚਾਹੀਦੀ ਆ ਵੀ ਜਿੱਥੇ ਜਿੱਥੇ ਉਹ ਵੱਸਦੇ ਆ, ਉਹ ਭਰਤੀ ਕਮੇਟੀ ਨੂੰ ਪਹੁੰਚ ਕਰਨ ਤੇ ਭਰਤੀ ਕਰਨ।
ਜਿਹੜੀ ਭਰਤੀ ਹੋਈ ਆ, ਜਿਵੇਂ ਸੁੱਚਾ ਸਿੰਘ ਛੋਟੇਪੁਰ ਨੇ ਦੱਸਿਆ ਕਿ ਸਾਡੀ ਭਰਤੀ ਕਿ ਨਿਵੇਕਲੀ ਭਰਤੀ ਹੋਊਗੀ, ਜਿਹੜੀ ਪਹਿਲੀ ਭਰਤੀ ਹੋਈ ਆ ਉਹ ਭਰਤੀ ਪ੍ਰਕਿਰਿਆ ਨੂੰ ਕਿਵੇਂ ਵੇਖਦੇ ਹੋ? ਤੇ ਹੁਣ ਉਹ ਤੇ ਤੰਜ ਵੀ ਕੱਸੇ ਜਾ ਰਹੇ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਆ ਉਹ ਕਿਹੜੇ ਵਿਧੀ ਵਿਧਾਨ ਦੇ ਨਾਲ, ਕਿਸ ਤਰ੍ਹਾਂ, ਕਿਹੜੇ ਕੀ ਕੀ ਛਪਾਇਆ ਹੋਇਆ ਵਾ, ਤੁਸੀਂ ਕਿਹੜੀਆਂ ਪਰਚੀਆਂ ਵਾ, ਕਿਹੜਾ ਅਕਾਊਂਟ ਆ ਤੁਹਾਡੇ ਕੋਲੋਂ, ਕਿਹੜੇ ਅਕਾਊਂਟ ਜੇ ਲੋੜ ਪੈਂਦੀ ਆ ਪੈਸੇ ਆਉਣਗੇ, ਇਹ ਸਾਰਾ ਕੁਝ ਸਵਾਲ ਵੀ ਉੱਠ ਰਹੇ ਆ।
ਵੇਖੋ, ਕੱਲੀ ਹੁਣ ਵਾਲੀ ਬਾਦਲ ਕੰਪਨੀ ਦੀ ਭਰਤੀ ਨਹੀਂ ਹੈ ਇਹ। ਇਹ ਬਾਦਲ ਕੰਪਨੀ ਦੀ ਭਰਤੀ ਜਿਹੜੀ ਆ ਪਹਿਲਾਂ ਵੀ ਹੁੰਦੀ ਰਹੀ ਆ। ਅਕਾਲੀ ਦਲ ਦੀ ਭਰਤੀ ਪਹਿਲਾਂ ਵੀ ਨਹੀਂ ਹੋਈ ਕਦੇ ਤੇ ਹੁਣ ਵੀ ਅਕਾਲੀ ਦਲ ਦੀ ਭਰਤੀ ਨਹੀਂ ਹੋਈ। ਇਹ ਬਾਦਲ ਪ੍ਰਾਈਵੇਟ ਕੰਪਨੀ ਦੀ ਭਰਤੀ ਹੋਈ ਆ ਜਿਹੜੀ ਹੋਈ ਆ। ਇਹ ਹੋਈ ਕਿੱਦਾਂ ਵਾ? ਇਹ ਦਫ਼ਤਰਾਂ 'ਚ ਬਹਿ ਕੇ, ਵੋਟਰ ਲਿਸਟਾਂ ਤੋਂ ਬਹਿ ਕੇ ਤੇ ਜਿਹੜਾ ਇਹਨਾਂ ਨੇ 15 ਸਾਲ ਪੰਜਾਬ ਨੂੰ ਲੁੱਟਿਆ ਵਾ, ਉਹ ਪੈਸੇ ਇਹਨਾਂ ਜਮ੍ਹਾਂ ਕਰਾਤੇ ਆ ਤੇ ਵੋਟਰ ਸੂਚੀਆਂ ਤੋਂ ਜਿਹੜਾ ਵਾ ਦਫ਼ਤਰਾਂ 'ਚ ਬਹਿ ਕੇ ਉਹ ਲਵਲੀ, ਬੰਟੀ, ਕੰਟੀ, ਸ਼ੰਟੀ ਹੋਣਾਂ, ਉਹਨਾਂ ਨੇ ਭਰਤੀ ਕੀਤੀ ਹੈ।
1920 ਵਾਲਾ ਅਕਾਲੀ ਦਲ ਦੀ ਵਾਪਸੀ ਹੋਊਗੀ, ਜਿਹੜਾ ਪਹਿਲੋਂ ਦੇ ਅਕਾਲੀ ਦਲ ਦੀ ਅੱਜ ਵੀ ਯਾਦ ਕੀਤਾ ਜਾਂਦਾ, 104 ਜਾਂ 5 ਸਾਲ ਦਾ ਇਤਿਹਾਸ ਆ, ਇਤਿਹਾਸ ਵਾ ਕਿ ਉਹ ਅਕਾਲੀ ਦਲ ਦੀਆਂ ਅਜੇ ਵੀ ਬਾਤਾਂ ਪੈਂਦੀਆਂ, ਉਹ ਅਕਾਲੀ ਦਲ ਦੀ ਵਾਪਸੀ ਹੋਊਗੀ ਹੁਣ?
ਵੇਖੋ, ਨਿਸ਼ਚੈ ਹੋਏਗੀ। ਜਿੱਦਾਂ ਮੈਂ ਕਿਹਾ ਨਾ ਵੀ ਜੇਕਰ ਇਹ ਭਰਤੀ ਸਹੀ ਦਿਸ਼ਾ 'ਚ ਦੁਨੀਆ ਭਰ 'ਚ ਜਿੱਥੇ ਵਸਦਾ ਸਿੱਖ ਆ ਉਹਨਾਂ ਦੀ ਭਰਤੀ ਹੋਵੇ, ਉਹਨਾਂ ਕੋਲੋਂ ਵੀ ਮੈਂਬਰਸ਼ਿਪ ਭੇਜੀ ਜਾਵੇ ਤੇ ਉਹ ਵੀ ਭਰਤੀ ਕਰਨ, 1920 ਵਾਲਾ ਅਕਾਲੀ ਦਲ ਨਿਸ਼ਚੈ ਸਾਹਮਣੇ ਆਏਗਾ।
ਧੰਨਵਾਦ ਜੀ। ਸੁੱਚਾ ਸਿੰਘ ਛੋਟੇਪੁਰ ਸਾਡੇ ਨਾਲ ਸੀ। ਹੁਣ ਮਨਜੀਤ ਸਿੰਘ ਭੋਮਾ ਜੀ ਨੇ ਵੀ ਕਿਹਾ ਕਿ ਇਹ ਭਰਤੀ, ਜਿਹੜੀ ਭਰਤੀ ਪ੍ਰਕਿਰਿਆ ਵਾ, ਇਹ ਵਧੀਆ ਢੰਗ ਦੇ ਨਾਲ ਹੋਊਗੀ। ਤੇ ਅੱਜ ਜੇ ਆਪਾਂ ਗੱਲ ਕਰੀਏ, ਜਿਹੜੀ ਧਰਤੀ ਤੇ ਖੜੇ ਆ, ਇਸ ਧਰਤੀ ਦਾ ਜ਼ਿਕਰ ਵੀ ਜ਼ਰੂਰ ਹੋਊਗਾ। ਸੰਤਾਂ ਦੇ ਪਰਿਵਾਰ ਦੇ ਮੈਂਬਰ ਸਾਹਿਬਾਨਾਂ ਵੱਲੋਂ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ, ਭਾਈ ਅਮਰੀਕ ਸਿੰਘ ਜੀ ਨੂੰ ਯਾਦ ਕੀਤਾ ਰਾਜਾ। ਅੱਜ ਜਨਮ ਦਿਹਾੜਾ ਵੀ ਆ ਭਾਈ ਅਮਰੀਕ ਸਿੰਘ ਦਾ, ਅੱਜ ਉਸ ਸਮਾਗਮ ਤੇ ਤੁਸੀਂ ਪਹੁੰਚੇ ਹੋ। ਇਸ ਇਤਿਹਾਸਕ ਸਥਾਨ ਤੋਂ ਕੋਈ ਫੈਸਲੇ ਵੀ ਲਏ ਜਾ ਸਕਦੇ ਆ, ਸ਼ਾਇਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਪਹੁੰਚਣਗੇ।
ਸਭ ਤੋਂ ਪਹਿਲਾਂ ਮੈਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮੁੱਚੀ ਸਿੱਖ ਕੌਮ ਨੂੰ ਵਧਾਈ ਪੇਸ਼ ਕਰਦਾ, ਖਾਸ ਕਰਕੇ ਸਿੱਖ ਨੌਜਵਾਨਾਂ ਨੂੰ। ਭਾਈ ਅਮਰੀਕ ਸਿੰਘ ਇੱਕ ਅਜਿਹੀ ਸ਼ਖਸੀਅਤ ਸੀ, ਜਦੋਂ ਪੰਜਾਬ ਦੇ ਵਿੱਚ ਨਾਸਤਿਕ ਤਾਕਤਾਂ ਦਾ, ਕਾਮਰੇਡ ਤਾਕਤਾਂ ਦਾ, ਨਕਸਲਾਈਟਾਂ ਦਾ ਪੂਰਾ ਬੋਲਬਾਲਾ ਸੀ ਤੇ ਕਾਲਜਾਂ ਦੇ ਵਿੱਚ ਕੋਈ ਵੀ ਪੱਗ ਬੰਨ੍ਹਣ ਵਾਲਾ ਸਿੱਖ ਜਿਹੜਾ ਵਾ ਦਿਖਾਈ ਨਹੀਂ ਸੀ ਦਿੰਦਾ, ਤੇ ਜੇ ਕੋਈ ਪੱਗ ਬੰਨ੍ਹਣ ਵਾਲਾ ਸਿੱਖ ਦਿਖਾਈ ਦਿੰਦਾ ਸੀ, ਉਹਨੂੰ ਕਾਮਰੇਡ, ਓਏ ਗਿਆਨੀ ਕਹਿ ਕੇ ਟਾਂਚ ਕਰਦੇ ਸੀ ਤੇ ਬੁਲਾਉਂਦੇ ਸੀ, ਉਹਨੂੰ ਜਲੀਲ ਕਰਦੇ ਸੀ, ਅਪਮਾਨਿਤ ਕਰਦੇ ਸੀ। ਤੇ ਭਾਈ ਅਮਰੀਕ ਸਿੰਘ ਜੀ ਨੇ ਕੇਸਰੀ ਨਿਸ਼ਾਨ ਸਾਹਿਬ ਦੇ ਹੇਠ ਪੰਜਾਬ ਦੀ ਨੌਜਵਾਨੀ ਨੂੰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਜਿਹੜਾ ਵਾ ਲਾਮਬੰਦ ਕੀਤਾ ਤੇ ਇਹ ਜਿਹੜੇ ਵਿਦਿਆਰਥੀ ਜਿਹੜੇ ਲਾਲ ਝੰਡੇ ਚੁੱਕੀ ਫਿਰਦੇ ਸੀ, ਨਾਸਤਿਕ ਤਾਕਤਾਂ ਦੇ ਮਗਰ ਲੱਗਦੇ ਫਿਰਦੇ ਸੀ, ਉਹਨਾਂ ਨੂੰ ਕੇਸਰੀ ਨਿਸ਼ਾਨ ਥੱਲੇ ਲਿਆ ਕੇ ਬਾਣੀ ਬਾਣੇ ਦੇ ਨਾਲ ਜੋੜ ਕੇ ਤੇ ਸਮੁੱਚੇ ਵਿਦਿਅਕ ਅਦਾਰਿਆਂ ਦੇ ਵਿੱਚ ਨੀਲੀਆਂ ਤੇ ਕੇਸਰੀ ਪੀਲਾਂ ਦਾ ਪੱਗਾਂ ਦਾ ਹੜ੍ਹ ਆ ਗਿਆ ਸੀ ਤੇ ਜਿਹੜੀਆਂ ਸਾਡੀਆਂ ਭੈਣਾਂ ਸੀ ਉਹ ਨੀਲੇ ਤੇ ਪੀਲੇ ਦੁਪੱਟੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਲੈਣ ਲੱਗ ਪਈਆਂ ਸੀ। ਇਹ ਬਹੁਤ ਵੱਡਾ ਇਨਕਲਾਬੀ ਸ਼ਖਸੀਅਤ ਜਿਹੜੇ ਆ ਭਾਈ ਅਮਰੀਕ ਸਿੰਘ ਹੋਏ ਆ। ਦੂਸਰੀ ਗੱਲ ਕਿ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਾਲ ਚਲਾਣੇ ਤੋਂ ਬਾਅਦ ਭਾਈ ਅਮਰੀਕ ਸਿੰਘ ਨੂੰ ਟਕਸਾਲ ਦੀ ਦਸਤਾਰ ਦੀ ਪੇਸ਼ਕਸ਼ ਹੋਈ ਸੀ। ਸਾਰੇ ਸਿੰਘ ਚਾਹੁੰਦੇ ਸੀ ਭਾਈ ਅਮਰੀਕ ਸਿੰਘ ਟਕਸਾਲ ਦਾ ਮੁਖੀ ਬਣੇ, ਪਰ ਭਾਈ ਅਮਰੀਕ ਸਿੰਘ ਆਪਣੀ ਜ਼ਮੀਰ ਦੀ ਆਵਾਜ਼ ਨਾਲ ਉਹਨੇ ਕਿਹਾ, ਇਹਦੇ ਤੇ ਮੇਰਾ ਹੱਕ ਨਹੀਂ ਬਣਦਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਹੱਕ ਜਿਹੜਾ ਵਾ ਬਣਦਾ, ਉਹ ਅਸਲੀ ਵਾਰਸ ਨੇ। ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਮ ਦਾ ਜਰਨੈਲ ਬਣਾਉਣ ਵਾਲੇ, ਟਕਸਾਲ ਦਾ ਜਰਨੈਲ ਬਣਾਉਣ ਵਾਲੇ, ਟਕਸਾਲ ਦਾ ਮੁਖੀ ਬਣਾਉਣ ਵਾਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਸਨ, ਜਿਹੜੇ ਇੱਕ ਤਿਆਗ ਦੀ ਮੂਰਤ ਸਨ।
ਅੱਜ ਦਾ ਜੋ ਮਾਹੌਲ ਬਣਿਆ ਹੋਇਆ, ਹਰਿਆਵਲ ਦਸਤੇ ਦੀ ਤੁਸੀਂ ਗੱਲ ਕੀਤੀ ਆ, ਅੱਜ ਹਰਿਆਵਲ ਦਸਤਾ ਵੀ ਖਿਲਰਿਆ ਪਿਆ ਵਾ। ਕਿਤੇ 10 ਮੈਂਬਰ ਮਿਲਦੇ ਆ, ਕਿਤੇ 20 ਮੈਂਬਰ ਮਿਲਦੇ ਆ, ਪਰ ਇੱਕ ਸਮਾਂ ਸੀ ਭਾਈ ਅਮਰੀਕ ਸਿੰਘ ਦੀ ਰਹਿਨੁਮਾਈ ਦੇ ਵਿੱਚ ਉਹ ਹਰਿਆਵਲ ਦਸਤੇ ਨੇ ਇੱਕ ਲਹਿਰ ਤੋਰੀ। ਉਹ ਸੰਤਾਂ ਦੇ ਨੇੜੇ ਵੀ ਸੀ। ਭਾਈ ਅਮਰੀਕ ਸਿੰਘ ਦੀ ਵੱਡੀ ਦੇਣ ਆ ਪੰਜਾਬ ਦੇ ਹਰਿਆਵਲ ਦਸਤੇ ਨੂੰ।
ਵੇਖੋ, ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਭਾਈ ਅਮਰੀਕ ਸਿੰਘ ਦੀ ਚੜ੍ਹਤ ਹੋਈ ਪੰਜਾਬ 'ਚ ਤੇ ਦੋਵੇਂ ਬੇਤਾਜ ਬਾਦਸ਼ਾਹ ਪੰਜਾਬ ਦੇ ਹੋ ਨਿਬੜੇ, ਸਿੱਖ ਕੌਮ ਦੇ ਬਾਦਸ਼ਾਹ ਹੋ ਨਿਬੜੇ, ਤਾਂ ਉਸ ਵੇਲੇ ਜਿਹੜੇ ਗਦਾਰ ਸੀ, ਖਾਸ ਕਰਕੇ ਲੌਂਗੋਵਾਲ ਟੋਲਾ, ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਖਤਰਾ ਪੈ ਗਿਆ ਸੀ। ਇਹਨਾਂ ਨੂੰ ਹਜਮ ਨਹੀਂ ਹੋਇਆ ਸੰਤ ਜਰਨੈਲ ਸਿੰਘ ਭਾਈ ਅਮਰੀਕ ਸਿੰਘ ਦੀ ਚੜ੍ਹਤ ਨੂੰ, ਤੇ ਇੰਦਰਾ ਗਾਂਧੀ ਨੂੰ ਇਹੋ ਹੀ ਦਿੱਲੀਓਂ ਲੈ ਕੇ ਆਏ ਆ ਤੋਪਾਂ ਟੈਂਕਾਂ ਦੇ ਨਾਲ।
ਤੇ ਇਹਨਾਂ ਨੇ ਅਕਾਲ ਤਖ਼ਤ ਸਾਹਿਬ ਤੇ ਬਾਦਲ ਕਿਆਂ ਨੇ, ਲੌਂਗੋਵਾਲ ਟੋਲੇ ਨੇ ਜਿਹੜਾ ਵਾ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਬਾਬਾ ਥਾਰਾ ਸਿੰਘ ਜੀ, ਅਨੇਕਾਂ ਜਿਹੜੇ ਆ ਸਿੰਘ ਸਿੰਘਣੀਆਂ ਜਿਹੜੇ ਆ ਉੱਥੇ ਇਹਨਾਂ ਲੋਕਾਂ ਨੇ ਜਿਹੜੇ ਆ ਸ਼ਹੀਦ ਕਰਵਾਏ ਫੌਜ ਹੱਥੋਂ ਜਿਹੜੇ ਆ। ਪਰ ਉਸ ਤੋਂ ਬਾਅਦ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ। ਇਹ ਲਗਾਤਾਰ ਇਹਨਾਂ ਦੀ ਅੱਖ ਟਕਸਾਲ ਤੇ All India Sikh Student Federation ਤੇ ਰਹੀ ਆ। ਕਦੇ ਇਹ ਫੈਡਰੇਸ਼ਨ ਦੇ ਮੁਕਾਬਲੇ ਯੂਥ ਵਿੰਗ ਬਣਾਉਂਦੇ ਰਹੇ ਆ, ਕਦੇ SOY ਬਣਾਉਂਦੇ ਰਹੇ ਆ, ਘੋਨੀ ਮੋਨੀ ਸ਼ਿਵ ਸੈਨਾ ਵਰਗੀ ਜਿਹੜੀ ਉਹ ਜਥੇਬੰਦੀ ਆ, ਭਾਵੇਂ ਉਹ ਚੱਲ ਵੀ ਨਹੀਂ ਸਕੀ। ਕਹਿਣ ਤੋਂ ਭਾਵ ਆ ਕਿ ਬਾਦਲ ਪਰਿਵਾਰ ਹੀ ਇਹਨਾਂ ਦੋਨਾਂ ਸੰਸਥਾਵਾਂ ਦਾ ਜਿਹੜਾ ਵਾ ਘਾਣ ਕਰਾਉਣ ਵਾਲਾ, ਇਹਨਾਂ ਨੂੰ ਟੋਟੇ ਟੋਟੇ ਕਰਾਉਣ ਵਾਲਾ, ਇਹਨਾਂ 'ਚ ਬਾਦਲ ਪਰਿਵਾਰ ਦੀ ਆ ਹਮੇਸ਼ਾ ਜਿਹੜੀ ਆ ਮੁੱਖ ਭੂਮਿਕਾ ਰਹੀ ਆ। ਤੇ ਪੰਥ ਵਿਰੋਧੀ ਤਾਕਤਾਂ ਨਾਲ, ਡੇਰੇ ਸਰਸੇ ਵਾਲੇ ਨਾਲ ਇਹਨਾਂ ਦੀਆਂ ਯਾਰੀਆਂ ਉਹ ਜੱਗ ਜ਼ਾਹਿਰ ਨੇ, ਉਹਨਾਂ ਨੂੰ ਮਾਫੀਆਂ ਜੱਗ ਜ਼ਾਹਿਰ ਨੇ। ਸਿੰਘ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਸੱਦਣਾ, ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਨੇ ਕੌਮ ਦੇ ਜਿਹੜੀਆਂ ਵਾ ਸਾਹਮਣੇ ਆ। ਪਰ ਮੈਂ ਇੱਕੋ ਗੱਲ ਹੁਣ ਕਹਿਣਾ ਚਾਹੁੰਦਾ ਵਾਂ ਕਿ ਅੱਜ ਜਿੱਥੇ ਆਏ ਆ ਅਸੀਂ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੇ ਆਏ ਆ, ਭਾਈ ਅਮਰੀਕ ਸਿੰਘ ਜੀ ਦੇ ਜਨਮ ਸਥਾਨ ਤੇ ਆਏ ਆ। ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਅਸੀਂ ਸਲੂਟ ਕਰਦੇ ਆ, ਨਮਸਕਾਰ ਕਰਦੇ ਆ ਤੇ ਭਾਈ ਅਮਰੀਕ ਸਿੰਘ ਦੇ ਜਨਮ ਦਿਹਾੜੇ ਤੇ ਸਮੁੱਚੀ ਕੌਮ ਨੂੰ ਜਿਹੜੀ ਆ ਵਧਾਈ ਦਿੰਦੇ ਆ। ਸਮੁੱਚੀ ਕੌਮ ਨੂੰ ਇਹ ਅਪੀਲ ਕਰਦੇ ਆ ਕਿ ਜੋ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ 2 ਤਰੀਕ ਨੂੰ ਅਕਾਲ ਤਖ਼ਤ ਸਾਹਿਬ, 2 ਦਸੰਬਰ ਨੂੰ ਅਕਾਲ ਤਖ਼ਤ ਸਾਹਿਬ ਦੀ ਪਸੀਲ ਤੋਂ ਜਿਹੜਾ ਫੈਸਲਾ ਸੁਣਾਇਆ, ਉਹ ਹਰ ਸਿੱਖ ਦਾ ਫਰਜ਼ ਬਣਦਾ ਵਾ, ਜੇ ਅਸੀਂ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਆ, ਉਹਨੂੰ ਉਸ ਫੈਸਲੇ ਨੂੰ ਇਨ ਬਿਨ ਜਿਹੜਾ ਵਾ ਲਾਗੂ ਕਰਾਇਆ ਜਾਵੇ ਉਸ ਹੁਕਮਨਾਮੇ ਨੂੰ।
ਲਾਸਟ ਵਿੱਚ ਇਹ ਦੱਸ ਦਿਓ, ਹਰਿਆਵਲ ਦਸਤਾ ਇਸ ਧਰਤੀ ਤੇ ਆ ਕੇ ਸਾਰਾ ਇਕੱਠਾ ਨਹੀਂ ਹੋ ਸਕਦਾ? ਭਾਈ ਅਮਰੀਕ ਸਿੰਘ ਦਾ ਜੱਦੀ ਪਿੰਡ ਆ, ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਪਰ ਹਰਿਆਵਲ ਦਸਤਾ ਇਸ ਟਾਈਮ ਤੇ ਵਿਖੜਿਆ ਹੋਇਆ ਵਾ, ਵੱਖੋ ਵੱਖਰੇ ਥਾਵਾਂ ਤੋਂ ਚੱਲ ਰਿਹਾ, ਥੋੜੇ ਥੋੜੇ ਗੁੱਟ ਬਣੇ ਹੋਏ ਆ, ਹਰਿਆਵਲ ਦਸਤਾ ਇਕੱਠਾ ਨਹੀਂ ਹੋ ਸਕਦਾ?
ਵੇਖੋ, ਕੱਲੇ ਐਸੇ ਵੇਲੇ ਹਰਿਆਵਲ ਦਸਤੇ ਦੀ ਗੱਲ ਨਹੀਂ ਆ। ਅਕਾਲੀ ਦਲ ਖਿਲਰਿਆ ਪਿਆ, ਟਕਸਾਲ ਖਿਲਰੀ ਪਈ ਆ, ਫੈਡਰੇਸ਼ਨ ਖਿਲਰੀ ਪਈ ਆ। ਜਿਵੇਂ ਜਥੇਦਾਰ ਸਾਹਿਬ ਨੇ ਹੁਣ ਬੜੀ ਸੋਚੀ ਸਮਝੀ ਜਿਹੜੀ ਆ ਆਪਣੀ ਪੀੜਾ ਦੇ ਨਾਲ 2 ਦਸੰਬਰ ਨੂੰ ਫੈਸਲਾ ਕੀਤਾ, 7 ਮੈਂਬਰੀ ਕਮੇਟੀ ਜਿਹੜੀ ਆ ਬਣਾਈ। ਉਹ ਚੋਂ ਵੱਖਰੀ ਗੱਲ ਆ, 2 ਮੈਂਬਰ ਜਿਹੜੇ ਆ, ਜਿਹੜੇ ਲਿਫਾਫੇ ਚੋਂ ਨਿਕਲੇ ਸੀ, ਧਾਮੀ ਤੇ ਬਡੂੰਗਰ, ਉਹ ਕਾਲ ਚਲਾਣਾ ਸਿਆਸੀ ਤੌਰ ਤੇ ਕਰਕੇ ਅਸਤੀਫਾ ਦੇ ਗਏ ਆ। ਵੇਖੋ, ਸਿੱਧੀ ਗੱਲ ਜਿਹੜੀ ਆ, ਮਰ ਗਏ ਆ। ਜਿਹੜੇ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਨਾਲ ਖਲੋਣਾ ਚਾਹੀਦਾ ਹੈ, ਨਾ ਕਿ ਬਾਦਲ ਕਿਆਂ ਨਾਲ ਖਲੋਣਾ ਚਾਹੀਦਾ ਹੈ। ਉਹ ਬਾਦਲ ਕਿਆਂ ਦੇ
ਕਹਿੰਦੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ। ਸਿੰਘ ਸਾਹਿਬ ਦਾ ਬਿਆਨ ਵੇਖ ਕੇ ਉਹਨਾਂ ਨੇ ਜੋ ਲਿਖਤ ਆਈ ਸੀ ਉਹਨਾਂ ਦੇ ਕੋਲ, ਫੇਸਬੁੱਕ ਤੇ ਸਿੰਘ ਸਾਹਿਬ ਨੇ ਪਾਈ ਸੀ, ਧਾਮੀ ਸਾਹਿਬ ਕਹਿੰਦੇ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ।
ਉਹਨਾਂ ਦੀ ਨੈਤਿਕਤਾ ਕਿੱਥੇ ਗਈ ਜਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਸੁਖਬੀਰ 3 ਦਿਨਾਂ ਦੇ ਵਿੱਚ ਜਿਹੜਾ ਵਾ ਅਸਤੀਫਾ ਅਕਾਲ ਤਖ਼ਤ ਸਾਹਿਬ ਨੂੰ ਦਵੇ ਤੇ ਆਪਣੀ ਰਿਪੋਰਟ ਪੇਸ਼ ਕੀਤੇ? ਉਦੋਂ ਟਾਈਮ ਤੇ ਟਾਈਮ ਲਈ ਗਏ। ਜਦੋਂ ਭਰਤੀ ਹੁੰਦੀ ਰਹੀ ਆ ਧਾਮੀ ਦੀਆਂ ਅੱਖਾਂ ਦੇ ਸਾਹਮਣੇ, ਬਡੂੰਗਰ ਦੀਆਂ ਦੇ ਅੱਖਾਂ ਸਾਹਮਣੇ, ਉਦੋਂ ਇਹ ਕਿਹੜੀ ਮਾਂ ਕੋਲ ਜਿਹੜੇ ਵਾ ਸਿਰ ਛੁਪਾ ਕੇ ਜਿਹੜੇ ਆ ਬੈਠੇ ਰਹੇ? ਉਦੋਂ ਇਹਨਾਂ ਦੀ ਨੈਤਿਕਤਾ ਕਿੱਥੇ ਗਈ ਆ? ਜਦੋਂ ਬਾਦਲਾਂ ਨੇ ਜ਼ਬਰਦਸਤੀ ਧਾਮੀ ਦੇ ਕੋਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਵਾ ਛੁੱਟੀ ਕਰਾਈ ਆ, ਉਦੋਂ ਧਾਮੀ ਦੀ ਜਿਹੜੀ ਆ ਨੈਤਿਕਤਾ ਕਿੱਥੇ ਗਈ ਸੀ? ਇਹ ਸਾਰੇ ਜਿਹੜੇ ਆ ਡਰਾਮੇ ਆ ਹੈ।
ਪ੍ਰੈਸ਼ਰ ਥੱਲੇ ਸਾਰਾ ਕੁਝ ਸੀ।
ਬਿਲਕੁਲ ਸਾਰਾ ਪ੍ਰੈਸ਼ਰ ਥੱਲੇ ਹੋਇਆ।
ਧੰਨਵਾਦ ਜੀ ਭੋਮਾ ਸਾਹਿਬ। ਇਸ ਟਾਈਮ ਭਾਈ ਅਮਰੀਕ ਸਿੰਘ ਦੇ ਜੱਦੀ ਪਿੰਡ ਦੇ ਵਿੱਚ ਆ, ਜਿੱਥੇ ਉਹਨਾਂ ਦਾ ਜਨਮ ਹੋਇਆ, ਉੱਥੇ ਭਾਈ ਅਮਰੀਕ ਸਿੰਘ ਨੂੰ ਯਾਦ ਕੀਤਾ ਜਾ। ਹਰਿਆਵਲ ਦਸਤਾ ਅੱਜ ਪਾਟੋ ਧਾੜ ਹੋਇਆ ਪਿਆ, ਹਰਿਆਵਲ ਦਸਤਾ ਵੱਖੋ ਵੱਖ ਥਾਵਾਂ ਤੇ ਖਿਲਰਿਆ ਪਿਆ। ਕਦੋਂ ਆਊਗਾ ਹਰਿਆਵਲ ਦਸਤਾ ਇਸ ਧਰਤੀ ਤੇ, ਕਦੋਂ ਇਕੱਠਾ ਹੋਊਗਾ? ਤੇ ਭੋਮਾ ਸਾਹਿਬ ਕਹਿੰਦੇ ਜਿੱਥੇ ਹਰਿਆਵਲ ਦਸਤਾ ਖਿਲਰਿਆ ਹੋਇਆ, ਉੱਥੇ ਅਕਾਲੀ ਦਲ ਵੀ ਇਸ ਟਾਈਮ ਤੇ ਖੇਰੂ ਖੇਰੂ ਹੋਇਆ, ਜਿਹਨੂੰ ਅਕਾਲ ਤਖ਼ਤ ਸਾਹਿਬ ਤੋਂ ਬਣਾਈ ਹੋਈ ਪੰਜ ਮੈਂਬਰੀ ਇਕੱਠੇ ਕਰਨ ਦਾ ਯਤਨ ਕਰੂਗੀ। ਵੇਖਦੇ ਹਾਂ, ਪੰਜ ਮੈਂਬਰੀ ਕਮੇਟੀ ਜਿੱਥੇ ਅਕਾਲੀ ਦਲ ਨੂੰ ਇਕੱਠੇ ਕਰੂਗੀ, ਉੱਥੇ ਟਕਸਾਲਾਂ ਇਕੱਠੀਆਂ ਹੋ ਸਕਦੀਆਂ, ਉੱਥੇ ਸਾਡੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਉੱਥੇ ਸਾਡਾ ਹਰਿਆਵਲ ਦਸਤਾ, ਜਿਹਨੂੰ ਭਾਈ ਅਮਰੀਕ ਸਿੰਘ ਬਾਰੇ ਦੱਸ ਵੀ ਚੁੱਕੇ ਆ। ਤੇ ਜਦੋਂ ਉਸ ਟਾਈਮ ਦੇ ਉੱਤੇ ਕਾਮਰੇਡੀ ਲਾਣਾ ਆਪਾਂ ਕਹਿ ਸਕਦੇ ਆ, ਤੂਤੀ ਬੋਲਦੀ ਸੀ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ, ਤੇ ਉਸ ਸਮੇਂ ਭਾਈ ਅਮਰੀਕ ਸਿੰਘ ਨੇ ਇੱਕ ਨੁਹਾਰ ਬਦਲੀ, ਇੱਕ ਪੰਥਕ ਹਰਿਆਵਲ ਦਸਤਾ ਦਿੱਤਾ ਤੇ ਉਹੋ ਹੀ ਸੋਚ ਪੰਥਕ ਹਰਿਆਵਲ ਦਸਤਾ ਜਿਹੜਾ ਸੀ ਇੱਕ ਵੱਡੀ ਸੋਚ ਦੇ ਨਾਲ ਉੱਭਰਿਆ ਤੇ ਉਹਨਾਂ ਨੇ ਆਪਣਾ ਅਕਸ਼, ਜਿੱਥੇ ਭਾਈ ਅਮਰੀਕ ਸਿੰਘ ਦਾ ਅਕਸ਼ ਬਣਿਆ, ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਨੇੜੇ ਹੋ ਕੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ। ਇਹ ਹਰਿਆਵਲ ਦਸਤਾ ਅੱਜ ਕਿਤੇ ਨਾ ਕਿਤੇ ਦੂਰ ਦੂਰ ਹੋਇਆ। ਵੇਖਦੇ ਹਾਂ ਕਦੋਂ ਇਕੱਠਾ ਹੋਊਗਾ, ਅਕਾਲੀ ਦਲ ਦੇ ਵਖਰੇਵੇਂ ਕਦੋਂ ਪੂਰੇ ਇਕੱਠੇ ਹੋਣਗੇ। ਤੇ ਜੇ ਦੂਜੇ ਪਾਸੇ ਗੱਲ ਕਰੀਏ, ਪੰਜ ਮੈਂਬਰੀ ਕਮੇਟੀ ਨੂੰ ਸੁੱਚਾ ਸਿੰਘ ਛੋਟੇਪੁਰ ਵਧੀਆ ਕਹਿ ਗਏ ਆ। ਤੇ ਨਾਲ ਨਾਲ ਜੇ ਆਪਾਂ ਭੋਮਾ ਸਾਹਿਬ ਦੀ ਗੱਲ ਕਰਦੇ, ਦੋਵਾਂ ਨੇ ਇਹੋ ਗੱਲ ਕਹੀ ਆ ਕਿ ਪੰਜ ਮੈਂਬਰੀ ਕਮੇਟੀ ਹੁਣ ਜਾ ਕੇ ਤੇ ਮੈਂਬਰ ਬਣਾਊਗੀ ਅਕਾਲੀ ਦਲ ਦੇ। ਉਹ ਕਿਹੜਾ ਅਕਾਲੀ ਦਲ ਹੋਊਗਾ? ਕਹਿੰਦੇ ਕਿ 1920 ਵਾਲੇ ਅਕਾਲੀ ਦਲ ਜਿਹਦੀਆਂ ਬਾਤਾਂ ਪਾਉਂਦੇ ਆ, ਉਸ ਅਕਾਲੀ ਦਲ ਨੂੰ ਫੇਰ ਉਜਾਗਰ ਕਰਾਂਗੇ, ਉਸ ਅਕਾਲੀ ਦਲ ਨੂੰ ਫਿਰ ਵਾਪਸੀ ਲੈ ਕੇ ਆਵਾਂਗੇ। ਹਾਂ, ਜਿਹੜੀ 35 ਤੋਂ 38 ਲੱਖ ਭਰਤੀ ਬਾਰੇ ਤੇ ਜ਼ਿਕਰ ਹੋ ਰਿਹਾ, ਕਹਿੰਦੇ ਕਿ ਉਹ ਸਿੰਘ ਸਾਹਿਬਾਨ ਦਾ ਫੈਸਲਾ, ਸਿੰਘ ਸਾਹਿਬਾਨ ਉੱਤੇ ਕੀ ਫੈਸਲਾ ਲੈਂਦੇ ਆ। ਪਰ ਜਿਹੜੀ 18 ਤਰੀਕ ਨੂੰ ਭਰਤੀ ਹੋ ਰਹੀ ਆ, ਉਹ ਇੱਕ ਇਤਿਹਾਸਕ ਭਰਤੀ ਦੀ ਗੱਲ ਕੀਤੀ। 18 ਮਾਰਚ ਨੂੰ ਇੱਕ ਇਤਿਹਾਸਕ ਭਰਤੀ ਸਟਾਰਟ ਹੋਊਗੀ ਅਕਾਲੀ ਦਲ ਦੀ ਜਿਹੜੀ।